Guru Nanak Dev ji ਕਹਿੰਦੇ ਖੁਰਾਸਾਨ ਖਸਮਾਨਾ ਕੀਆ, ਖਸਮ ਨੇ ਆਪਣੇ ਪੈਰਾਂ ਦੀ ਆਵਾਜ਼ ਕੀਤੀ। ਖੁਰ ਪੈਰਾਂ ਨੂੰ ਕਹਿੰਦੇ ਨੇ। ਹਿੰਦੁਸਤਾਨ ਡਰਾਇਆ, ਸਾਰਾ ਹਿੰਦੁਸਤਾਨ ਡਰ ਗਿਆ ਜਾਂ ਮੇਰੇ ਅੰਦਰ ਖਸਮ ਉਹਦੀ ਆਹਟ ਆਈ ਆਉਣ ਦੀ, ਆਉਣ ਦੀ ਆਹਟ ਆਈ ਤਾਂ ਮੂੰਹ ਦੇ ਵਿੱਚੋਂ ਇਹੋ ਜਿਹੀ ਬਾਣੀ ਨਿਕਲਣ ਲੱਗੀ, ਬਾਣੀ ਤਾਂ ਸਤ ਸੰਤੋਖ ਦੀ ਅਵਸਥਾ 'ਚ ਨਿਕਲਣ ਲੱਗ ਜਾਂਦੀ ਹੈ। ਸਾਰੀਆਂ ਮੱਤਾਂ ਨੂੰ ਉਦੋਂ ਹੀ ਕੱਟਿਆ ਜਾਂਦਾ। Gurbani ਉਹ ਕੱਟ ਰਹੀ ਹੈ ਸਾਰੀਆਂ ਮੱਤਾਂ ਨੂੰ, Gurbani ਦੀ ਸੋਝੀ ਉਹ ਕੱਟ ਦਿੰਦੀ ਹੈ ਸਭ ਕਾਸੇ ਨੂੰ। ਪਰ ਜੋ ਆਪ ਆ ਜਾਂਦਾ ਫਿਰ ਤਾਂ ਫਿਰ ਕੀ ਆਉਂਦਾ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ ਰਹਿਨ ਮਾਇਆ ਬਾਂਧੀ। ਫਿਰ ਅਵਸਥਾ ਹੋਰ ਬਦਲ ਜਾਂਦੀ ਹੈ। ਫਿਰ ਆਂਧੀ ਪਾਛੇ ਜੋ ਜਲ ਵਰਸੈ, ਆਂਧੀ ਤਾਂ ਇਹਦੇ ਨਾਲ ਵੀ ਆ ਜਾਂਦੀ ਹੈ, ਉਹਦੇ ਨਾਲ ਦੋ ਕੰਮ ਹੋ ਜਾਂਦੇ। ਆਂਧੀ ਪਾਸੇ ਜੋ ਜਲ ਵਰਸੈ, ਫਿਰ ਨਾਲ ਮੀਂਹ ਵੀ ਆਉਂਦਾ, ਤੇ ਤੇਰਾ ਜਨ ਭੀਨਾ, ਉਹਦੇ ਨਾਲ ਮਨ ਭਿੱਜਦਾ ਪੂਰਾ, ਉਹਦੇ ਨਾਲ ਤਪਤ ਕੜਾਹਾ ਬੁਝਦਾ। ਜਿਹੜਾ ਸੁਣਦਾ ਸਾਰਿਆਂ ਤੇ ਠਰ ਠਰਦਾ ਚਲਿਆ ਗਿਆ Nanak. ਫਿਰ ਜਿਹਨੇ ਕੰਨਾਂ 'ਚ ਪੈ ਗਿਆ ਠਰਦੇ ਚਲੇ ਗਏ ਸਾਰੇ, ਸੁਣ ਹੁੰਦੇ ਚਲੇ ਗਏ। ਤੇ ਜੇ ਇਹ ਗੱਲ ਬੁੱਝੀ ਨਹੀਂ ਤਾਂ ਲਕੀਰ ਦੇ ਫਕੀਰ ਬੁੱਝਿਆ ਨਹੀਂ ਕੁਝ, ਲਕੀਰਾਂ ਹੀ ਨੇ ਫਿਰ ਅੱਖਰ ਕੀ ਨੇ। ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ, ਇਹਨਾਂ 'ਚ ਤਾਂ ਖੋਜਣਾ, ਇਹ ਖੋਜਣਾ ਕੀ ਲਿਖਿਆ ਹੋਇਆ। ਤੇ ਜਿਹੜੇ ਖੋਜਦੇ ਨਹੀਂ ਉਹ ਲਕੀਰ ਦੇ ਫਕੀਰ ਨੇ, ਕਿਉਂਕਿ ਟਾਰਗੇਟ ਹੈ ਨਹੀਂ। ਜਿਹੜੇ ਲਕੀਰ ਦੇ ਫਕੀਰ ਨੇ ਉਹਨਾਂ ਦਾ ਟਾਰਗੇਟ ਆਪਣਾ ਮਿਥਿਆ ਹੋਇਆ ਜਾਂ ਕਿਸੇ ਨੇ ਮਿਥ ਕੇ ਦੇ ਦਿੱਤਾ। ਜਿਨ੍ਹਾਂ ਦਾ ਟਾਰਗੇਟ Gurbani ਵਾਲਾ ਹੈ ਉਹਨਾਂ ਨੂੰ ਖੋਜਣਾ ਪੈਣਾ ਹੀ ਹੈ, ਕਿਉਂਕਿ ਉਹ ਟਾਰਗੇਟ ਕਿਸੇ ਦਾ ਹੈ ਨਹੀਂ, ਉਹਨਾਂ ਨੂੰ ਨਵਾਂ ਖੋਜਣਾ ਹੀ ਪੈਣਾ। ਜਿਨ੍ਹਾਂ ਨੇ ਟਾਰਗੇਟ ਸਤ ਸੰਤੋਖ ਦਾ ਰੱਖਿਆ, ਜਿਨ੍ਹਾਂ ਨੇ ਟਾਰਗੇਟ ਨਿਰਾਕਾਰ ਦੇ ਦੇਸ਼ ਦਾ ਰੱਖਿਆ, ਜਿਨ੍ਹਾਂ ਦਾ ਟਾਰਗੇਟ ਹੈ ਨਿਰਾਕਾਰ ਕੇ ਦੇਸ਼ ਜਾਏ ਤਾਂ ਸੁਖ ਲਹੇ ਮੁਹਲ, ਜੇ ਇਹ ਟਾਰਗੇਟ ਹੈ ਫਿਰ ਖੋਜਣਾ ਪੈਣਾ। ਜੇ ਇਹ ਟਾਰਗੇਟ ਨਹੀਂ ਫਿਰ ਕੋਈ ਲੋੜ ਨਹੀਂ ਖੋਜਣ ਦੀ। ਇਹ ਗੁਰਮੁਖ ਦਾ ਟਾਰਗੇਟ ਹੈ, ਟਾਰਗੇਟ ਹੈ। ਇਸ ਗੁਰ ਉਸ ਗੁਰਮੁਖ ਦੀ ਗੱਲ ਇੱਥੇ ਸ਼ੁਰੂ ਹੋਈ ਹੈ।
ਟਾਰਗੇਟ ਬਦਲਿਆ ਹੈ ਗੁਰਮੁਖ ਦਾ, ਮਨਮੁਖਾਂ ਦਾ ਟਾਰਗੇਟ ਆਪਣਾ। ਸਿੱਖ ਸਾਰੇ ਮਨਮੁਖ ਨੇ, ਜਿਹਦਾ ਟਾਰਗੇਟ ਨਹੀਂ ਉਹ ਮਨਮੁਖ ਨੇ। ਕਿ ਟਾਰਗੇਟ ਆਪਣੇ ਮਨ ਨਾਲ ਪੁੱਛਿਆ ਉਹਨੇ, ਆਪਣੀ ਮਰਜ਼ੀ ਦਾ ਟਾਰਗੇਟ ਹੈ ਉਹਨਾਂ ਦਾ। ਗੁਰਮੁਖ ਸਾਚੇ ਕਾ ਭਉ ਪਾਵੈ,
ਗੁਰਮੁਖ ਬਾਣੀ ਅਘੜ ਘੜਾਵੈ।
ਗੁਰਮੁਖ ਬਾਣੀ ਅਘੜ ਘੜਾਵੈ। ਅਘੜ ਬਾਣੀ ਘੜਦਾ, ਅਘੜ ਬਾਣੀ ਇਹ ਨਹੀਂ ਘੜੀ ਜਾ ਸਕਦੀ ਕਿਸੇ ਤੇ, ਇਹਦੀ ਤਾਂ ਸਮਝ ਨਹੀਂ ਆਉਂਦੀ, ਘੜਨੀ ਤਾਂ ਇੱਕ ਪਾਸੇ ਰਹੀ। ਇਹ ਅਘਾੜਾ ਹੈ, ਗੱਲ ਕਹਿਣੀ ਬਹੁਤ ਮੁਸ਼ਕਲ ਹੈ। ਤੇ ਤੇ ਘੜੀਏ ਸ਼ਬਦ ਸੱਚੀ ਟਕਸਾਲ, ਸੱਚੀ ਟਕਸਾਲ ਦੇ ਸ਼ਬਦ ਨੇ, ਇਹਨਾਂ ਦੇ ਅਰਥੇ ਹੋਰ ਨੇ, ਇਹ ਬੋਲੀ ਉਹ ਹੋਰ ਹੈ, ਸਾਡੀ ਬੋਲੀ ਹੋਰ ਹੈ। ਸਾਡੀ ਬੋਲੀ ਮਨਮੁਖਾਂ ਦੀ ਹੈ, ਇਹ ਬੋਲੀ ਗੁਰਮੁਖਾਂ ਦੀ ਹੈ। ਇਹ ਬੋਲੀ ਭਗਤਾਂ ਦੀ ਹੈ, ਸਾਡੀ ਬੋਲੀ ਸੰਸਾਰੀਆਂ ਦੀ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਇਆ। ਅਸੀਂ ਜੋੜ ਕਿਵੇਂ ਪੈਦਾ ਕਰ ਲਿਆ? ਲਕੀਰ ਦੇ ਫਕੀਰਾਂ ਨੇ ਜੋੜ ਪੈਦਾ ਕਰ ਲਿਆ। ਆਪਣੀ ਬੋਲੀ ਮੰਨ ਕੇ ਇਹਦੇ ਰਿਜ਼ਲਟ ਕੱਢ ਲਏ। ਸੰਸਾਰੀਆਂ ਦੀ ਬੋਲੀ ਬਣਾਤਾ ਨਿਰਾਕਾਰ ਦੀ ਦੇਸ਼ ਦੀ ਬੋਲੀ ਨੂੰ। ਇਹ ਤਾਂ ਨਿਰਾਕਾਰ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਸੀ। ਚਾਹੇ ਸਾਡੀ ਬੋਲੀ ਜਿਹਨੂੰ ਐਕਸਪਲੇਨ ਕੀਤਾ ਹੈ, ਵਿਆਖਿਆ ਕੀਤੀ ਹੈ, ਪਰ ਬੋਲੀ ਤਾਂ ਹੋਰ ਹੈ। ਉੱਥੋਂ ਤਾਂ ਆਤਮਾ ਆਈ ਸੀ, ਸਰੀਰ ਤਾਂ ਆਇਆ ਹੀ ਨਹੀਂ ਸੀ। ਨਾ ਸਰੀਰ ਨੇ ਉੱਥੇ ਜਾਣਾ ਵਾਪਸ, ਫਿਰ ਸਰੀਰ ਦਾ ਉੱਥੇ ਕੀ ਮਤਲਬ? ਇਸ ਕਰਕੇ ਉਹ ਕਹਿੰਦੇ ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਜਦ ਅੱਗੇ ਜਾਤ ਹੁੰਦੀ ਹੋ ਨਹੀਂ, ਤੁਸੀਂ ਜਾਤ ਦੀ ਗੱਲ ਕਿਉਂ ਕਰਦੇ ਹੋ? ਤੇ ਫਿਰ ਇੱਥੇ ਗੱਲਾਂ ਜਿਹੜੀਆਂ ਅਸੀਂ ਜਾਤ ਦੀਆਂ ਸਰੀਰਾਂ ਦੀਆਂ ਕਰਦੇ ਹਾਂ, ਇਤਿਹਾਸ ਦੀਆਂ ਕਰਦੇ ਹਾਂ, ਕਿਉਂ ਕਰਦੇ ਹਾਂ? ਕਿਉਂਕਿ ਟਾਰਗੇਟ ਆਪਣਾ, ਟਾਰਗੇਟ ਮਨਮੁਖਾਂ ਹੈ, ਟਾਰਗੇਟ Gurbani ਦਾ ਨਹੀਂ ਹੈ। ਉਹ ਤਾਂ ਕਹਿੰਦੇ ਜਾਣੋ ਜੋਤ, ਜੋਤ ਨੂੰ ਜਾਣਨ ਦੀ ਲੋੜ ਹੈ, ਜਾਤ ਪੁੱਛਣ ਦੀ ਲੋੜ ਹੈ ਨਹੀਂ, ਸਰੀਰ ਦੀ ਗੱਲ ਕਰਨ ਦੀ ਲੋੜ ਹੈ ਨਹੀਂ, ਸਰੀਰ ਦੀ ਗੱਲ ਕਰਨ ਦੀ ਲੋੜ ਹੈ ਨਹੀਂ, ਕਿਉਂਕਿ ਸਰੀਰ ਜਾਂਦਾ ਹੀ ਨਹੀਂ, ਨਾ ਅੱਗੋਂ ਸਰੀਰ ਆਇਆ ਨਾ ਅੱਗੇ ਸਰੀਰ ਜਾਣਾ। ਇਹ ਮਾਇਆ ਦੇ ਗੱਲਾਂ ਨੇ, ਮਾਇਆ ਦੇ ਦੇਸ਼ ਦੀਆਂ ਗੱਲਾਂ ਨੇ। ਬੋਲੀ ਇੱਥੇ ਦੀ ਜੇ ਲਿਖਣਾ ਪੈਣਾ ਸੀ, ਇੱਥੇ ਦੀ ਬੋਲੀ ਅਸੀਂ ਜਾਣਦੇ ਹਾਂ, ਇਸੇ ਬੋਲੀ ਨਾਲ ਸਮਝਣਾ ਸੀ। ਫਿਰ ਵੀ ਇਸ ਬੋਲੀ ਦੇ ਵਿੱਚ ਔਰ ਉਸ ਬੋਲੀ 'ਚ ਫਰਕ ਹੈ। ਆਤਮਾ ਕਰਕੇ ਮਾਂ-ਬਾਪ ਕੌਣ ਹੈ, ਸਰੀਰ ਕਰਕੇ ਮਾਂ-ਬਾਪ ਕੌਣ ਹੈ? ਆਤਮਾ ਦੇ ਰਸ ਕੀ ਨੇ, ਆਤਮਾ ਦੀ ਖੁਰਾਕ ਕੀ ਹੈ, ਸਰੀਰ ਦੀ ਖੁਰਾਕ ਕੀ ਹੈ? ਆਤਮਾ ਦੀਆਂ ਅੱਖਾਂ ਕਿਹੜੀਆਂ ਨੇ, ਸਰੀਰ ਦੀਆਂ ਅੱਖਾਂ ਕਿਹੜੀਆਂ ਨੇ? ਭਾਵੇਂ ਸਰੀਰ ਦੀਆਂ ਅੱਖਾਂ 'ਚ ਵੀ ਆਤਮਾ ਹੀ ਦੇਖਦੀ ਹੈ, ਸਰੀਰ ਦੇ ਕੰਨ ਕਿਹੜੇ ਨੇ ਜਿਨ੍ਹਾਂ ਤੇ ਆਤਮਾ ਸੁਣਦੀ? ਆਤਮਾ ਦੇ ਡਾਇਰੈਕਟ ਕੰਨ ਕਿਹੜੇ ਨੇ? ਕਿਉਂ ਹਾਲੇ ਉਹਨਾਂ ਨੂੰ ਸੂਤਕ ਲੱਗਿਆ ਹੋਇਆ, ਇਸ ਕਰਕੇ ਇਹਨਾਂ ਕੰਨਾਂ ਦੀ ਲੋੜ ਪਈ ਹੈ। ਅੱਖਾਂ ਨੂੰ ਸੂਤਕ ਲੱਗਿਆ ਹੋਇਆ, ਇਸ ਕਰਕੇ ਇਹਨਾਂ ਅੱਖਾਂ ਦੀ ਲੋੜ ਪਈ ਹੈ। ਉਹਨਾਂ ਦਾ ਆਪਰੇਸ਼ਨ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ ਉਹਨਾਂ ਦਾ Gurbani ਦੇ, ਜਿਹੜਾ ਚਿਰ ਸਮਝ ਨਹੀਂ ਆਪਰੇਸ਼ਨ ਹੋਣਾ ਉਹਨਾਂ ਦਾ, ਉਹ ਤੇ ਪੱਟੀ ਬੰਨ੍ਹ ਕੇ ਰੱਖਣੀ ਹੈ। ਜੋ ਜਾਂ ਪੱਟੀ ਖੁੱਲੂਗੀ, ਇਹਨਾਂ ਅੱਖਾਂ ਦੀ ਲੋੜ ਨਹੀਂ ਹੈ ਬਾਹਰ ਦੇਖਣ ਦੀ, ਡਾਇਰੈਕਟ ਦੇਖ ਲੈਣਗੇ, ਉਹਨਾਂ ਦਾ ਇਲਾਜ ਚੱਲੂਗਾ। ਉਹ ਸੂਤਕ ਦਾ ਹੀ ਇਲਾਜ ਕਰਨਾ। ਸੂਤਕ ਕਾਹਦਾ? ਸੂਤਕ ਭਰਮ ਦਾ। ਸਭੋ ਸੂਤਕ ਭਰਮ ਹੈ, ਦੂਜੇ ਲੱਗਾ ਜਾਏ। ਆ ਦੂਜੇ ਸਰੀਰ ਨਾਲ ਲਾਤਾ, ਸਭ ਕੁਝ ਜੋੜਤਾ। ਨਿਰਾਕਾਰ ਦੇ ਦੇਸ਼ ਦੀ ਗੱਲ ਸਰੀਰ ਨਾਲ ਜੋੜਤੀ ਲਿਆ ਕੇ। ਕਰ ਹੱਥ, ਚਰਨ ਪੈਰ, ਨੇਤਰ ਅੱਖਾਂ, ਕਰਨ ਕੰਨ, ਜੋੜਤਾ ਨਾ ਬਾਹਰਲੇ ਸਰੀਰ ਨਾਲ। ਇਹ ਭਰਮ ਸੀ ਸੂਤਕ, ਇਹ ਭਰਮੇ ਤਾਰਨਾ ਗੁਰ ਪ੍ਰਸਾਦ ਭਰਮ ਕਰਨਾ ਦਾ, Gurbani ਦੇ ਇਲਾਜ ਕਰ ਦੇਣਾ। ਇਹ ਸੂਤਕ ਦਾ ਭਰਮ ਦਾ ਭਰਮ ਦਾ ਨਾਸ਼ ਕਰਨਾ। ਫਿਰ ਟਾਰਗੇਟ ਟਾਰਗੇਟ ਬਦਲਿਆ ਹੋਊ ਜਿਹਦਾ, ਉਹ ਭਰਮ ਦਾ ਨਾਸ਼ ਕਰੂਗਾ। ਜੇ ਟਾਰਗੇਟ ਨਿਰਾਕਾਰ ਦੇ ਦੇਸ਼ ਦਾ, ਫਿਰ ਸੂਤਕ ਦਾ ਇਲਾਜ ਕਰੋ ਪਹਿਲਾਂ। ਇਲਾਜ ਸੂਤਕ ਦਾ, ਸੂਤਕ ਦੀ ਖੋਜ ਕਰਨੀ ਹੈ। ਫਿਰ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਗੁਰਦੇਵ ਹੀ ਮਾਤਾ ਹੈ, ਗੁਰਦੇਵ ਹੀ ਪਿਤਾ ਹੈ। ਇਹਦਾ ਜਿਹੜਾ ਮੂਲ ਅੰਤਰਾਤਮਾ ਉਹੀ ਇਹਦਾ ਮਾਤਾ, ਉਹੀ ਇਹਦੀ ਪਿਤਾ, ਉਹੀ ਸੁਆਮੀ ਹੈ, ਉਹੀ ਪਰਮੇਸ਼ਰ। ਇਹਦੇ ਵਾਸਤੇ ਸਭ ਕੁਝ ਉਹੀ ਹੈ, ਉਹੀ ਸੱਜਣਾ, ਉਹੀ ਸਖਾ। ਗੁਰਦੇਵ ਸਖਾ ਅਗਿਆਨ ਭੰਜਨ, ਉਹੀ ਸਤਿਗੁਰ ਹੈ, ਅਗਿਆਨਤਾ ਦਾ ਨਾਸ਼ ਕਰਨ ਵਾਲਾ ਉਹੀ ਗੁਰਦੇਵ ਹੈ। ਗੁਰਦੇਵ ਹੁੰਦਾ ਗਿਆਨ ਦੇਣ ਵਾਲਾ। ਗੁਰਦੇਵ ਦਾ ਸਿੱਧਾ ਅਰਥ ਹੈ ਗਿਆਨ ਕਾ ਦਾਤਾ। Guru ਨਹੀਂ ਹੈ, Guru ਹੋਰ। ਗੁਰਦੇਵ ਗਿਆਨ ਦਿੰਦਾ ਹੈ।